ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਬਾਰ ਮੁਰਸ਼ਦ ਮੀਆਂ ਚਿਰਾਗ ਸ਼ਾਹ ਜੀ ਮੇਲਾ ਸੁੰਨੜਾ ਰਾਜਪੂਤਾਂ ਵਿਖੇ ਬੜੀ ਧੂਮ-ਧਾਮ ਨਾਲ ਕਰਵਾਇਆ ਗਿਆ। ਇਸ ਮੇਲੇ ਵਿੱਚ ਸੰਗਤਾਂ ਨੇ ਦੂਰੋਂ ਦੂਰੋਂ ਆਣ ਕੇ ਮੇਲੇ ਵਿੱਚ ਹਾਜ਼ਰੀਆਂ ਭਰੀਆਂ। ਦੇਖੋ ਖਾਸ ਰਿਪੋਰਟ, ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline. ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਬਾਰ ਬਾਬਾ ਚਿਰਾਗ ਸ਼ਾਹ ਦੀ ਜਗ੍ਹਾ ਤੇ ਇੰਨਾ ਸ਼ਾਨਦਾਰ ਮੇਲਾ ਹੋ ਰਿਹਾ ਜੀ, ਇਸ ਬਾਰੇ ਕੀ ਕਹਿਣਾ ਜੀ?
ਜੈ ਪੀਰਾਂ ਦੀ, ਜੈ ਦਾਤਿਆਂ ਦੀ। ਮੈਂ ਤਲਵਿੰਦਰ ਰਾਜ, ਮੁੱਖ ਸੇਵਾਦਾਰ, ਪੀਰੋ ਮੁਰਸ਼ਦ ਬਾਬਾ ਚਿਰਾਗ ਸ਼ਾਹ ਵਲੀ ਸੱਚੀ ਸਰਕਾਰ, ਪਿੰਡ ਸੁੰਨੜਾ ਰਾਜਪੂਤਾਂ ਫਗਵਾੜਾ, ਜਿੱਥੇ ਹਰ ਸਾਲ ਦੀ ਤਰ੍ਹਾਂ ਅੱਜ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਇਹ ਮੇਰੇ ਪੀਰੋ ਮੁਰਸ਼ਦ ਦੇ ਦਰ ਤੇ ਹਰ ਸਾਲ ਇਹਨਾਂ ਦਿਨਾਂ ਦੇ ਵਿੱਚ 27, 28 ਜੇਠ ਨੂੰ ਇਹ ਮੇਲਾ ਮਨਾਇਆ ਜਾਂਦਾ ਆ, ਜੋ ਅੱਜ 9 ਜੂਨ ਤੇ 10 ਜੂਨ 2024 ਨੂੰ ਮੇਲਾ ਮਨਾਇਆ ਜਾ ਰਿਹਾ ਆ। ਇਹ ਮੇਲਾ ਪਿੰਡ ਦੀਆਂ ਸਾਰੀਆਂ ਹੀ ਨਗਰੀ ਦੀਆਂ ਜਿੰਨੀਆਂ ਸੰਗਤਾਂ ਆ, ਉਹ ਰਲ ਮਿਲ ਕੇ ਮੇਲਾ ਮਨਾਉਂਦੀਆਂ ਆ। ਇਸ ਮੇਲੇ ਦੇ ਵਿੱਚ ਪਹਿਲੇ ਦਿਨ ਮਹਿੰਦੀ ਦੀ ਰਸਮ ਅਦਾ ਕੀਤੀ ਜਾਂਦੀ ਆ, ਚਿਰਾਗ ਰੋਸ਼ਨ ਕੀਤੇ ਜਾਂਦੇ ਆ, ਫਿਰ ਝੰਡਾ ਸਾਹਿਬ ਦੀ ਰਸਮ ਅਦਾ ਕੀਤੀ ਜਾਂਦੀ ਆ। ਉਸ ਤੋਂ ਬਾਅਦ ਸਾਰੀ ਰਾਤ ਪੀਰਾਂ ਦੀ ਮਹਿਫਲ, ਕਲਾਕਾਰ, ਕਵਾਲ, ਨਕਲਾਂ ਦਾ ਪ੍ਰੋਗਰਾਮ ਕੀਤਾ ਜਾਂਦਾ ਆ। ਫਿਰ ਦੂਸਰਾ ਦਿਨ, ਜਿਵੇਂ ਕਿ ਅੱਜ ਦੂਸਰਾ ਦਿਨ ਆ, ਦੂਸਰੇ ਦਿਨ ਸਵੇਰ ਨੂੰ ਚਾਦਰ ਦੀ ਰਸਮ ਅਦਾ ਕੀਤੀ ਜਾਂਦੀ ਆ। ਪਿੰਡ ਦੀਆਂ ਸਾਰੀਆਂ ਸੰਗਤਾਂ ਇਕੱਠੀਆਂ ਹੋ ਕੇ ਬਾਬਾ ਜੀ ਦੇ ਦਰਬਾਰ ਤੇ ਆ ਕੇ ਇਸ਼ਨਾਨ ਕਰਵਾ ਕੇ ਚਾਦਰ ਦੀ ਰਸਮ ਅਦਾ ਕੀਤੀ ਜਾਂਦੀ ਆ। ਉਸ ਤੋਂ ਬਾਅਦ ਫਿਰ ਸਟੇਜ ਦਾ ਪ੍ਰੋਗਰਾਮ, ਜਿੱਥੇ ਦਾਤਾ ਜੀ ਦੇ ਰੂਹ ਦੀ ਖੁਰਾਕ ਕਵਾਲ ਦਾ ਪ੍ਰੋਗਰਾਮ ਕੀਤਾ ਜਾਂਦਾ ਆ। ਕਵਾਲ ਤੋਂ ਬਾਅਦ ਫਿਰ ਕਲਾਕਾਰ, ਫਿਰ ਨਕਲਾਂ, ਉਸ ਤੋਂ ਬਾਅਦ ਸ਼ਾਮ ਨੂੰ ਛਿੰਝ ਦਾ ਕੁਸ਼ਤੀ ਮੁਕਾਬਲੇ ਕਰਾਏ ਜਾਂਦੇ ਆ। ਇਹ ਮੇਰੇ ਮਾਲਕ ਦੇ ਦਰ ਤੇ ਪ੍ਰੋਗਰਾਮ ਕਰਵਾਏ ਜਾਂਦੇ ਆ। ਇਸੇ ਲੜੀ ਦੇ ਵਿੱਚ ਕੱਲ੍ਹ ਸਾਡੇ ਕੋਲ ਲਗਾਤਾਰ ਪ੍ਰੋਗਰਾਮ ਚੱਲਦਾ ਰਿਹਾ, ਜਿਹਦੇ ਵਿੱਚ ਕੱਲ੍ਹ ਇਬਾਦਤ ਅਲੀ ਕਵਾਲ ਐਂਡ ਪਾਰਟੀ ਨੇ ਆਪਣਾ ਪ੍ਰੋਗਰਾਮ ਪੇਸ਼ ਕੀਤਾ ਤੇ ਉਸ ਤੋਂ ਬਾਅਦ ਬੜੇ ਨਾਮਵਰ ਗੁਰਮੇਜ ਮੇਹਲੀ ਜੀ, ਕਟਾਣੀਆ ਜੀ, ਹੋਰ ਬਹੁਤ ਕਲਾਕਾਰ ਕੱਲ੍ਹ ਜਿਨ੍ਹਾਂ ਨੇ ਆਪਣੀ ਪੇਸ਼ਕਸ਼ ਦਿੱਤੀ ਆ। ਉਸ ਤੋਂ ਬਾਅਦ ਸੁਨੈਨਾ ਨਕਾਲ ਪਾਰਟੀ, ਉਹਨਾਂ ਨੇ ਸਾਰੀ ਰਾਤ ਤੜਕੇ ਦੇ 3:30 ਵਜੇ ਤੱਕ ਨਕਲਾਂ ਦਾ ਪ੍ਰੋਗਰਾਮ ਚੱਲਦਾ ਰਿਹਾ। ਅੱਜ ਸਵੇਰੇ ਫਿਰ ਬਾਬਾ ਜੀ ਦੇ ਦਰਬਾਰ ਤੇ ਇਸ਼ਨਾਨ ਕਰਵਾ ਕੇ ਤੇ ਹੁਣ ਇਹ ਪ੍ਰੋਗਰਾਮ ਚੱਲ ਰਿਹਾ ਆ, ਜਿਹਦੇ ਵਿੱਚ ਕੁਲਦੀਪ ਰੂਹਾਨੀ ਇਸ ਵੇਲੇ ਲੱਗੇ ਹੋਏ ਆ, ਜਿਨ੍ਹਾਂ ਨੇ ਰੰਗ ਬੰਨ੍ਹਿਆ ਹੋਇਆ, ਉਹਨਾਂ ਨੂੰ 3 ਘੰਟੇ ਹੋ ਗਏ ਆ। ਇਸ ਤੋਂ ਬਾਅਦ ਫਿਰ ਬੂਟਾ ਮੁਹੰਮਦ ਜੀ ਸੂਫੀ ਗਾਇਕ, ਉਹ ਆਪਣਾ ਗਾਇਕੀ ਦਾ ਜੌਹਰ ਦਿਖਾਉਣਗੇ। ਉਸ ਤੋਂ ਬਾਅਦ ਫਿਰ ਛਿੰਝ ਕੁਸ਼ਤੀ ਮੁਕਾਬਲੇ ਕਰਵਾਏ ਜਾਣਗੇ। ਔਰ ਸਾਡੇ ਕੋਲ ਇਸ ਵੇਲੇ ਸਾਡੇ ਕੋਲ ਦੁਨੀਆ ਭਰ ਦੇ ਬੜੇ ਫਕੀਰ ਪਹੁੰਚੇ ਹੋਏ ਆ। ਮਹਾਮਈਆ ਭਗਵਾਨ ਤੋਂ ਫਕੀਰ ਆਏ ਹੋਏ ਆ, ਹੋਰ ਵੀ ਸਾਰੇ ਕੋਟ ਫਤਿਹ ਤੋਂ ਫਕੀਰ ਆਏ ਹੋਏ ਆ, ਬੜੇ ਵੱਖ ਵੱਖ ਦਰਬਾਰਾਂ ਤੋਂ ਘੱਟੋ ਘੱਟ ਇਸ ਵੇਲੇ ਸਾਡੇ ਕੋਲ 40 ਫਕੀਰ ਆਏ ਹੋਏ ਆ ਮਾਲਕ ਦੇ ਦਰ ਤੇ। ਅਸੀਂ ਉਹਨਾਂ ਦੇ ਧੰਨਵਾਦੀ ਆ ਉਹਨਾਂ ਦੇ। ਸੋ ਸਾਰੇ ਰਲ ਮਿਲ ਕੇ ਅਸੀਂ ਬਾਬੇ ਦੇ ਦਰਬਾਰ ਦਾ ਇਹ ਜਿਹੜਾ ਉਹ ਮੇਲਾ ਅਸੀਂ ਮਨਾਉਂਦੇ ਆ। ਸੋ ਇਹ ਸਾਰੀਆਂ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਆ ਮੇਲੇ ਦਾ ਜੀ।
ਹਾਂਜੀ ਸਾਈਂ ਜੀ, ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਉਪਰਾਲੇ ਹੁੰਦੇ ਜੀ ਦਰਬਾਰ ਦੇ।
ਹਾਂਜੀ,
ਸੰਗਤਾਂ ਦੇ ਸ਼ਰਧਾ ਪੂਰੀ ਤਰ੍ਹਾਂ ਜੁੜੀ ਹੋਈ ਹੈ ਜੀ।
ਹਾਂਜੀ।
ਪਰ ਸੰਗਤਾਂ ਵਾਸਤੇ ਇਸ ਸਾਲ ਖਾਸ ਕਿਹੜੇ ਪ੍ਰਬੰਧ ਕੀਤੇ ਗਏ ਜੀ?
ਮੈਂ ਕਿਹਾ ਜੀ, ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੈ, ਹਰ ਸਾਲ ਅਸੀਂ ਮੇਲਾ ਕਰਵਾਉਂਦੇ ਹਾਂ, ਜਦੋਂ ਮੇਲੇ ਤੋਂ ਬਾਅਦ ਸਾਡੇ ਕੋਲ ਬਜਟ ਬਹੁਤ ਸੋਹਣਾ ਬਚ ਜਾਂਦਾ ਆ। ਸੰਗਤਾਂ 'ਚ ਇੰਨਾ ਉਤਸ਼ਾਹ ਹੈ, ਕੋਈ ਸੰਗਤ ਕਹਿੰਦੀ ਮੇਰੇ ਵੱਲੋਂ ਪਾਣੀ ਦੀ ਛਬੀਲ, ਕੋਈ ਕਹਿੰਦਾ ਮੇਰੇ ਵੱਲੋਂ ਲੰਗਰ, ਕੋਈ ਕਹਿੰਦਾ ਮੇਰੇ ਵੱਲੋਂ ਚਾਹ ਪਕੌੜਿਆਂ ਦਾ, ਕੋਈ ਕਹਿੰਦਾ ਮੇਰੇ ਵੱਲੋਂ ਸਟੇਜ ਦੀ ਸੇਵਾ। ਸੋ 2 ਦਿਨ ਲਗਾਤਾਰ ਸਾਡੇ ਕੋਲ ਚਾਹ ਦਾ ਪ੍ਰੋਗਰਾਮ, ਪਕੌੜਿਆਂ ਦਾ ਪ੍ਰੋਗਰਾਮ, ਠੰਡੇ ਮਿੱਠੇ ਜਲ ਦੀ ਛਬੀਲ, ਲੰਗਰ। ਲੰਗਰ ਸਾਡੇ ਵਿਆਹ ਵਾਂਗੂ ਤਿਆਰ ਹੁੰਦਾ ਜੀ। ਕੜ੍ਹੀ, ਦਾਲ, ਚਨਾ ਮਸਾਲਾ, ਮਿਕਸ ਵੈਜੀਟੇਬਲ, ਮਿੱਠੇ ਚਾਵਲ, ਲੂਣ ਵਾਲੇ ਚਾਵਲ, ਖੀਰ। ਮੇਰੇ ਨਾਲ ਇਸ ਵੇਲੇ ਮੇਰੇ ਭਾਈ ਸਾਹਿਬ ਪ੍ਰਦੀਪ ਗੈਲੇ ਜੀ ਖੜ੍ਹੇ ਆ। ਪੂਰੇ 2 ਦਿਨ ਲੰਗਰ ਦੇ ਵਿੱਚ ਇਹਨਾਂ ਦੇ ਵੱਲੋਂ ਸੇਵਾ, ਇਹਨਾਂ ਨੇ ਖੀਰ ਦੀ ਲੰਗਰ ਦੀ ਸੇਵਾ ਕੀਤੀ ਇਹਨਾਂ ਨੇ। ਸੋ ਇਸੇ ਤਰ੍ਹਾਂ ਹੋਰ ਵੀ ਸਾਰੀਆਂ ਸੰਗਤਾਂ ਆ ਜਿਹੜੀਆਂ ਕਿ ਸੇਵਾ ਕਰਦੀਆਂ ਆ। ਹੋਰ ਸਾਡੇ ਭਾਈ ਸਾਹਿਬ ਜਿਹਨਾਂ ਨੇ ਠੰਡਿਆਂ ਦੀ ਸੇਵਾ, ਇੱਕ ਸਾਡੇ ਕੋਲ ਯੂਪੀ ਤੋਂ ਸੰਗਤ ਆਉਂਦੀ ਆ, ਗੱਡੀ ਭਰ ਕੇ ਲੈ ਕੇ, ਉਹਨਾਂ ਵੱਲੋਂ ਠੰਡਿਆਂ ਦੀ ਸੇਵਾ। ਮਤਲਬ ਖਾਣਾ ਪੀਣਾ ਤਾਂ ਇੱਦਾਂ ਚੱਲਦਾ ਪਿਆ ਕਿ ਵਿਆਹਾਂ ਦੇ ਵਿੱਚ ਵੀ ਨਹੀਂ ਇੱਦਾਂ ਹੁੰਦਾ, ਜੋ ਸੰਗਤਾਂ ਰਲ ਕੇ ਮਿਲ ਕੇ ਕਰਦੀਆਂ ਆ। ਇਹ ਸਾਨੂੰ ਉਪਰਾਲਾ ਨਹੀਂ ਕਰਨਾ ਪੈਂਦਾ। ਸਾਨੂੰ ਤਾਂ ਸੁਨੇਹੇ ਆਉਂਦੇ ਆ ਜੀ, ਮੇਰੇ ਵੱਲੋਂ ਠੰਡਿਆਂ ਦੀ ਗੱਡੀ ਆ ਜਾਊਗੀ, ਕੋਈ ਕਹਿੰਦਾ ਮੇਰੇ ਵੱਲੋਂ, ਜਿੱਦਾਂ ਭਾਈ ਸਾਹਿਬ ਨੇ ਕਹਿੰਦਾ 2 ਦਿਨ। ਨੌਜਵਾਨ ਪੀੜ੍ਹੀ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਰੱਬ ਦੇ ਨਾਲ ਜੁੜੋ, ਚਾਹੇ ਕੋਈ ਵੀ ਰੱਬ ਦਾ ਨਾਮ ਕਿਸੇ ਵੀ ਤਰੀਕੇ ਨਾਲ ਹੋਵੇ, ਚਾਹੇ ਅਸੀਂ ਗੁਰੂਆਂ ਦਾ ਨਾਮ ਲੈ ਲਈਏ, ਚਾਹੇ ਪੀਰਾਂ ਦਾ ਨਾਮ ਲੈ ਲਈਏ, ਜਦੋਂ ਵੀ ਅਸੀਂ ਗੁਰੂ ਪੀਰ ਦੇ ਦਰ ਤੇ ਜਾ ਕੇ ਨਤਮਸਤਕ ਹੁੰਦੇ ਆ, ਉਹ ਜ਼ਰੂਰ ਸੇਧ ਦਿੰਦੇ ਆ, ਉਹ ਚੰਗੇ ਪਾਸੇ ਲਾਉਂਦੇ ਆ। ਮੇਰਾ ਵੀ ਨੌਜਵਾਨਾਂ ਨੂੰ ਇਹੀ ਕਹਿਣਾ ਹੈਗਾ ਆ ਕਿ ਬੁਰਿਆਂ ਕੰਮਾਂ ਤੋਂ ਬਚੋ, ਨਸ਼ਿਆਂ ਤੋਂ ਬਚੋ, ਆਪਣੇ ਆਪਣੇ ਗੁਰੂ, ਜਿੱਥੇ ਵੀ ਤੁਹਾਡੀ ਸ਼ਰਧਾ ਹੈਗੀ ਆ, ਕੋਈ ਮੰਦਰ ਜਾਂਦਾ, ਕੋਈ ਮਸਜਿਦ ਜਾਂਦਾ, ਕੋਈ ਗੁਰਦੁਆਰੇ ਜਾਂਦਾ ਆ, ਜਿੱਥੇ ਵੀ ਤੁਸੀਂ ਜਾਂਦੇ ਹੋ, ਤੁਹਾਨੂੰ ਜ਼ਰੂਰ ਜਾਣਾ ਚਾਹੀਦਾ ਆ। ਔਰ ਉੱਥੋਂ ਮਾਲਕ ਤੁਹਾਨੂੰ ਕੋਈ ਨਾ ਕੋਈ ਸੇਧ ਜ਼ਰੂਰ ਦਿੰਦਾ ਆ, ਬੁਰੇ ਕੰਮਾਂ ਤੋਂ ਹਟਾ ਕੇ ਉਹ ਤੁਹਾਨੂੰ ਚੰਗੇ ਪਾਸੇ ਲਾਉਂਦਾ ਆ। ਇੱਦਾਂ ਨਹੀਂ ਕਦੀ ਹੁੰਦਾ ਕਿ ਤੁਹਾਡੇ ਸਾਹਮਣੇ ਪ੍ਰਗਟ ਹੋ ਕੇ ਤੁਹਾਨੂੰ ਕਹਿ ਦਿੱਤਾ, ਲੈ ਵੀ ਤੇਰੇ ਨਸ਼ੇ ਖਤਮ ਹੋ ਗਏ, ਹੁਣ ਤੂੰ ਤਰੱਕੀ ਵੱਲ ਚੱਲ ਜਾ। ਉਹ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੀਆਂ ਬੁਰਾਈਆਂ ਕਦੋਂ ਖਤਮ ਕਰ ਦਿੰਦਾ ਆ ਤੇ ਪਤਾ ਹੀ ਨਹੀਂ ਲੱਗਦਾ ਸਾਨੂੰ ਬੁਲੰਦੀਆਂ ਤੇ ਕਦੋਂ ਲੈ ਜਾਂਦਾ ਉਹ ਮਾਲਕ। ਸੋ ਮਾਲਕ ਦਾ ਨਾਮ ਬੜਾ ਜ਼ਰੂਰੀ ਆ। ਔਰ ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹਾਂਗਾ ਕਿ ਨਸ਼ਿਆਂ ਤੋਂ ਬਚਣਾ ਹੈ, ਚੰਗੇ ਪਾਸੇ ਲੱਗਣਾ ਹੈ, ਤਰੱਕੀਆਂ ਵੱਲ ਜਾਣਾ ਹੈ। ਔਰ ਅਸੀਂ ਇੱਥੇ ਬੂਟਿਆਂ ਦਾ ਪ੍ਰੋਗਰਾਮ ਵੀ ਕੀਤਾ ਮੇਲੇ ਦੇ ਵਿੱਚ। ਅਸੀਂ ਹਰ ਸਾਲ ਕੋਈ ਨਾ ਕੋਈ ਬੂਟੇ ਜ਼ਰੂਰ ਲਗਾਈਦੇ ਆ। ਮੇਰਾ ਇਹ ਵੀ ਮੈਸੇਜ ਹੈਗਾ ਆ ਕਿ ਆਪਣੇ ਦੇਸ਼ ਨੂੰ ਹਰਿਆ ਭਰਿਆ ਰੱਖਣ ਦੇ ਲਈ ਜਿੱਥੇ ਕਿਤੇ ਵੀ ਕਦੀ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ ਆ, ਉੱਥੇ ਨਾਲ ਬੂਟੇ ਜ਼ਰੂਰ ਰੱਖੇ ਜਾਣ। ਲਓ ਜੀ, ਇਸ ਵਾਰ ਅਸੀਂ 20 ਬੂਟੇ ਲਾਏ, ਇਸ ਵਾਰ 30 ਬੂਟੇ ਲਾਏ। ਇਸ ਤਰ੍ਹਾਂ ਦਾ ਮੇਰਾ ਇਹ ਸੁਨੇਹਾ ਆ ਸਾਰੀਆਂ ਸੰਗਤਾਂ ਨੂੰ ਕਿ ਹਰਿਆਲੀ ਹੋਣੀ ਚਾਹੀਦੀ ਆ, ਨਸ਼ਿਆਂ ਤੋਂ ਬਚਣਾ ਚਾਹੀਦਾ ਆ।
ਪ੍ਰਦੀਪ ਕੈਲੇ ਜੀ ਨਾਲ ਕਿ ਉਹਨਾਂ ਦਾ ਇਸ ਮੇਲੇ ਬਾਰੇ ਕੀ ਕਹਿਣਾ ਹੈ।
ਜੈਕਾਰਾ ਬਾਬਾ ਮੀਆਂ ਚਿਰਾਗ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਮੇਰਾ ਤਾਂ ਇੱਕੋ ਹੀ ਸੁਨੇਹਾ ਆ ਸਾਡੇ ਪਿੰਡ ਨੂੰ, ਸਾਡੇ ਨਗਰ ਨੂੰ ਕਿ ਬਹੁਤ ਵਧੀਆ ਸਾਰੇ ਪਿੰਡ ਨੇ ਸਹਿਯੋਗ ਦਿੱਤਾ ਸਾਡੇ ਪਿੰਡ ਦਾ ਬਾਬਾ ਜੀ ਦਾ ਮੇਲਾ ਕਰਵਾਉਣ ਲਈ। ਤੇ ਸਾਰੇ ਨਗਰ ਨਿਵਾਸੀਆਂ ਨੂੰ, ਜਿੰਨੇ NRI ਵੀਰ ਸਾਨੂੰ ਬਾਹਰੋਂ ਮਾਇਆ ਭੇਜਦੇ ਆ, ਆਪਣੀ ਮਿਹਨਤ ਕਰਕੇ ਪੈਸੇ ਭੇਜਦੇ ਆ ਕਿ ਲੰਗਰ ਲਾਉਣ ਲਈ, ਸੇਵਾ ਕਰਨ ਲਈ ਬਾਬਾ ਜੀ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਸਾਰੇ ਨਗਰ ਨਿਵਾਸੀਆਂ ਨੂੰ ਤੇ NRI ਵੀਰਾਂ ਨੂੰ ਬਾਬਾ ਜੀ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ।
ਮੇਰਾ ਦਾਤਾ ਸਭ ਦਾ ਦਾਤਾ, ਦਾਤਾ ਲੱਗਦਾ ਹੈ। ਮੇਰਾ ਦਾਤਾ। ਨਾਤ ਦੇ ਵਿੱਚ महफिल में मौजूद है आका, ऐसा लगा। क्या बात है। ਆ ਗਈ ਸੀ। ਔਰ ਇੱਕ ਮੁਰੀਦ ਆਇਆ, ਜਿਹੜਾ ਬੰਦਾ ਮੁਰਸ਼ਿਦ ਵਾਲਾ, ਆਪਣੇ ਗੁਰੂ ਵਾਲਾ ਨਹੀਂ ਬਣਿਆ, ਔਰ ਉਹਨਾਂ ਵਾਸਤੇ ਹੈ, ਜਿੰਨੀ ਦੇਰ ਬੰਦਾ ਗੁਰੂ ਵਾਲਾ ਨਹੀਂ ਬਣਦਾ ਤੇ ਆਪਣੇ ਮੁਰਸ਼ਿਦ ਨੂੰ ਇੱਕੋ ਹੀ ਅਪੀਲ ਕਰਦਾ, ਬੇਨਤੀਆਂ ਕਰਦਾ ਹੱਥ ਜੋੜ ਕੇ ਕਿ ਲੱਕੜੀ ਰਹੀ ਨਾ ਮੈਂ ਸੱਜਣਾ। ਜਦੋਂ ਦੀ ਤੇਰੇ ਨਾਲ ਲੱਗ ਗਈ ਸੁੱਕੀ ਲੱਕੜੀ। ਤੇਰੇ ਇਸ਼ਕ ਦਾ ਪਾਣੀ ਪੀ ਲਿਆ। ਤੇਰੇ ਇਸ਼ਕ ਦਾ, ਇਸ਼ਕ ਦਾ ਪਾਣੀ, ਤੇਰੇ ਇਸ਼ਕ ਦਾ ਪਾਣੀ ਐਸਾ ਪੀ ਲਿਆ। ਓ ਯਾਰਾ ਸਾਡੀ ਜਾਨ ਲੱਗ ਗਈ ਸੁੱਕੀ। ਸੱਜਣਾ ਬੰਦ ਕਿਤਾਬ ਜਿਹੀ, ਮੈਂ ਸੱਜਣਾ ਬੰਦ ਕਿਤਾਬ ਜਿਹੀ, ਓ ਮੈਂ ਸੱਜਣਾ ਬੰਦ ਕਿਤਾਬ ਜਿਹੀ, ਮੈਂ ਸੱਜਣਾ ਬੰਦ ਕਿਤਾਬ ਜਿਹੀ, ਮੈਨੂੰ ਬਿਨ ਖੋਲ੍ਹੇ ਹੀ ਪੜ੍ਹ ਲਿਆ ਤੂੰ। ਓ ਮੈਂ ਸੱਜਣਾ।
ਦਿਲ ਦਾ ਤੇਰਾ ਰੰਗ ਚੜ੍ਹਿਆ, ਰੰਗ ਸਾਰੇ ਕਈ ਮਾੜੇ ਬੋਲ ਵੀ ਉਸ ਦਿਨ ਤੋਂ, ਕਈ ਮਾੜੇ ਬੋਲ ਵੀ ਉਸ ਦਿਨ ਤੋਂ, ਕੰਨਾਂ ਨੂੰ ਚੰਗੇ ਲੱਗਦੇ ਨੇ। ਓ ਬਸ ਫਤਿਹ ਫਤਿਹ, ਬਸ ਫਤਿਹ ਫਤਿਹ ਕਹਿੰਦੀ ਦੀ ਮੈਂ ਸੱਜਣਾ। ਓਏ ਬਸ ਫਤਿਹ ਫਤਿਹ ਕਹਿੰਦੀ ਦੀ ਮੈਂ ਸੱਜਣਾ। ਓਏ ਫਤਿਹ ਹੋ ਗਈ ਸੋਹਣੀ। ਸਰਕਾਰ ਔਰ ਸੱਤੇ ਰਹਿਮਤਾਂ ਮਈਆ ਭਗਵਾਨ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਵਜਾ ਦਿਓ। ਮਈਆ ਭਗਵਾਨ ਦੇ ਦਰਬਾਰ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸ਼ੰਭੂ ਜੀ ਔਰ ਵਾਈਸ ਚੇਅਰਮੈਨ ਵੀ ਨੇ ਔਰ ਬਹੁਤ ਸਾਰਾ ਆਸ਼ੀਰਵਾਦ ਦੇ ਕੇ ਗਏ ਨੇ, ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਸਾਈਂ ਅਭਿਲਾਸ਼ ਜੀ, ਬਹੁਤ ਹੀ ਰਹਿਮਤਾਂ ਦੇ ਕੇ ਗਏ ਨੇ, ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਹੈਲੋ। ਹੈਲੋ।
ਤਲਵਿੰਦਰ ਜੀ, ਤਲਵਿੰਦਰ ਜੀ, ਇਹਨਾਂ ਵੱਲੋਂ ਵੀ, ਤਲਵਿੰਦਰ ਜੀ ਵੱਲੋਂ ਬਹੁਤ ਸਾਰਾ ਮਾਣ ਆਇਆ, ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਸਾਈਂ ਅਰਸ਼ਾਂ ਦੇ ਤਾਰੇ, ਹਾਂ, ਅਰਸ਼ਾਂ ਦੇ ਤਾਰੇ ਹਾਜੀ ਅਲੀ ਸਮਝੀ ਨਾ, ਸਮਝੀ ਨਾ, ਸਮਝੀ ਨਾ। ਅਸੀਂ ਪੀਰਾਂ ਦੇ ਚਿਰਾਗ ਸ਼ਾਹ ਦੇ ਪਿਆਰੇ ਹਾਂ, ਪਿਆਰੇ ਹਾਂ। ਚੁੰਨਰੀ ਨੂੰ ਲਾ ਦਿਲਾ, ਚੁੰਨਰੀ ਨੂੰ ਲਾ ਦਿਲਾ, ਜਦੋਂ ਤੇਰੀ ਯਾਦ ਆਵੇ, ਜਦੋਂ ਤੇਰੀ ਯਾਦ ਆਵੇ, ਅੱਖਾਂ ਪੜ੍ਹਦੀਆਂ ਬਿਸਮਿੱਲਾ, ਅੱਖਾਂ ਪੜ੍ਹਦੀਆਂ ਬਿਸਮਿੱਲਾ, ਅੱਖਾਂ ਪੜ੍ਹਦੀਆਂ ਬਿਸਮਿੱਲਾ, ਅੱਖਾਂ ਪੜ੍ਹਦੀਆਂ ਬਿਸਮਿੱਲਾ। ਸੱਪ ਬਾਰੀ ਵਿੱਚੋਂ ਸਾਹ ਦੇਵੇ। ਤੁਹਾਡੇ ਲਈ ਕਹਿਣ ਲੱਗਾ ਬਲਵਿੰਦਰ ਜੀ। ਜੇ ਮੈਂ ਤੈਨੂੰ ਭੁੱਲ ਜਾਵਾਂ, ਜੇ ਮੈਂ ਤੈਨੂੰ ਭੁੱਲ ਜਾਵਾਂ, ਜੇ ਮੈਂ ਤੈਨੂੰ ਭੁੱਲ ਜਾਵਾਂ, ਓ ਮੈਨੂੰ ਕਬਰ ਨਾ ਲਾ ਦੇਵੇ। ਮੈਨੂੰ ਕਬਰ ਨਾ ਲਾ ਦੇਵੇ।